ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਪੱਟੀ ਰੋਡ ਦੇ ਉੱਤੇ ਦੋਸਤੋ ਇਹ ਪਿੰਡ ਆ। ਬੁਰਜ ਰਾਇਕਾ, ਬੁਰਜ ਨੱਥੂ ਕੇ ਆਹਮੋ ਸਾਹਮਣੇ ਪਿੰਡ। ਵੀਰ ਕੁਲਦੀਪ ਸਿੰਘ ਹੁਣਾਂ ਦੇ ਕੋਲ ਆਏ ਆ ਦੋਸਤੋ। ਤਰੀਕ ਅੱਜ 3 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 5 ਵਜੇ ਦਾ। 3 ਤੋਂ 4 ਨਗ ਜਿਹੜੇ ਆਪਾਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ, ਇੱਕ ਝੋਟੀ ਦਿਖਾ ਦਿਆਂਗੇ। ਤਾਜੀ ਸੱਜਰ ਸੂਈ ਆ ਇੱਕ ਵਹਿੜ ਜਿਹੜੀ ਦੋਸਤੋ ਸੂਈ ਆ, ਤਕਰੀਬਨ ਕੋਈ ਤਾਜ਼ੀਆਂ 'ਚ ਹੀ ਆ ਜਾਂਦੀ ਆ, ਕੋਈ ਮਹੀਨੇ ਦੇ ਹੇਠ ਖੇਡ ਸਮਾਂ ਹੋ ਗਿਆ। ਤੇ ਇੱਧਰ ਕੁਝ ਕੁ ਨਗ ਜਿਹੜੇ ਤੁਹਾਨੂੰ ਗੱਭਣ ਵੀ ਦਿਖਾ ਦਿਆਂਗੇ। ਸੋ ਬਾਕੀ ਵੇਰਵੇ ਦੇ ਵਿੱਚ ਪ੍ਰੋਪਰ ਆਪਾਂ ਚੱਲਾਂਗੇ, ਜਿਹੜੀ ਜਿਹੜੀ ਐਨੀਮਲ ਸਾਰੇ ਜਿੰਨਾ ਜਿੰਨਾ ਦੁੱਧ ਆ, ਜਿੰਨੇ ਮਹੀਨੇ ਦੀ ਗੱਭਣ ਆ, ਬਾਕੀ ਪ੍ਰੋਪਰ ਆਪਾਂ ਡਿਟੇਲ ਕੁਲਦੀਪ ਸਿੰਘ ਹੁਣਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਇੱਥੇ ਆਣ ਕੇ ਮੇਰਾ ਭਰਾ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਾਅਦ ਵਿੱਚ ਬਹੁਤੇ ਭਰਾਵਾਂ ਦੀਆਂ ਫੋਨ ਕਾਲ ਆਉਂਦੀਆਂ ਨੇ ਕਿ ਵੀਰੇ ਆਹ ਗੱਲਬਾਤ ਹੋਈ ਹੈ, ਉਹ ਹੋਈ ਆ। ਇਹ ਚੀਜ਼ ਦੀ ਨੌਬਤ ਨਾ ਆਵੇ, ਇਸ ਕਰਕੇ ਮੇਰਾ ਭਰਾ ਜਿਹੜੀ ਗੱਲ ਦੱਸੀ ਜਾਊਗੀ ਉਹਨੂੰ ਵੈਰੀਫਾਈ ਕਰ ਲਿਆ ਕਰੋ, ਠੀਕ ਆ ਜੀ। ਤਸੱਲੀ ਕਰਨ ਇੱਥੇ ਜ਼ਰੂਰ ਵਿਜ਼ਿਟ ਕਰਿਆ ਕਰੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ?
ਠੀਕ ਠਾਕ ਭਾਜੀ?
ਹਾਂਜੀ ਹਾਂਜੀ, ਠੀਕ, ਬੜੀ ਕਿਰਪਾ ਬਾਬਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ, ਬਾਕੀ ਜਿੰਨੇ ਭੈਣ ਭਰਾ ਸਾਰੇ ਵੇਖ ਰਹੇ ਰਾਜ ਸੰਧੂ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਛਾ ਵੀਰ ਕੁਲਦੀਪ, ਅੱਜ ਨਾਗ ਆਪਣੇ ਕੋਲ ਟੋਟਲ 5।
ਹਾਂਜੀ, ਪੰਜ, ਚਾਰ ਗਾਈਆਂ ਤੇ ਇੱਕ ਝੋਟੀ।
ਠੀਕ ਹੈ ਵੀਰੇ।
ਹਾਂਜੀ।
ਮਾਲ ਵੈਸੇ ਸਾਰਾ ਸੋਇਆ ਸੋਇਆ ਹੀ ਆ।
ਹਾਂਜੀ, ਸਾਰਾ ਸੂਆ, ਇੱਕੋ ਹੀ ਗੱਭਣ ਆ।
ਇੱਕ ਗੱਭਣ ਆ ਸਾਹੀਵਾਲ।
ਹਾਂਜੀ। ਹਾਂਜੀ।
ਠੀਕ ਆ। ਤੇ ਬਾਕੀ ਦੋਸਤੋ ਗੱਭਣ ਇੱਕ ਨਾਗ ਆ। ਬਾਕੀ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਪ੍ਰੋਪਰ ਦੱਸਦੇ ਚੱਲਾਂਗੇ, ਐਂਡ ਤੱਕ ਵੀਡੀਓ ਦੇਖ ਲਿਆ ਜੇ ਤਾਂ ਜੋ ਸਾਰੇ ਭਰਾਵਾਂ ਨੂੰ ਸਮਝ ਵਿੱਚ ਗੱਲਬਾਤ ਆ ਸਕੇ। ਸ਼ੁਰੂਆਤ ਕਰਦੇ ਹਾਂ ਇੱਕ ਪਹਿਲੇ ਨੰਬਰ ਤੇ ਵੀਰ ਕੁਲਦੀਪ, ਝੋਟੀ ਬੜੀ ਪਿਆਰੀ ਆਪਣੇ ਕੋਲ।
ਹਾਂਜੀ, ਇਹ ਸੰਧੂ ਸਾਹਿਬ ਪਹਿਲਣ ਸੂਈ ਆ, ਚੌਗੀ ਮੂੰਹ।
ਮੂੰਹੋਂ ਦੰਦੀ ਚੌਗੀ ਆ।
ਹਾਂ, ਚੌਗੀ।
ਕਨਫਰਮ ਹੀ ਆ, ਕੋਈ ਇੱਥੇ ਆ ਕੇ ਮੂੰਹ ਫੜ ਕੇ ਤਸੱਲੀ ਕਰ ਲੇ।
ਹਾਂ, ਜਿਹੜਾ ਮਰਜ਼ੀ ਵੇਖ ਲੈ।
ਠੀਕ ਆ। ਮੂੰਹੋਂ ਦੰਦੀ ਦੋਸਤੋ ਚੌਗੀ, ਚਾਰ ਦੰਦ ਝੋਟੀ ਕਰੋ ਚੈੱਕ।
ਉਹਦੀ ਗੱਲ ਵਿਖਾ ਹੀ ਦਿਆਂਗੇ।
ਛੋਟੀ ਸਿੰਗੀ ਆ, ਕੱਦ ਕਾਠ ਵੱਡਾ ਝੋਟੀ ਦਾ। ਅੱਜ ਕਿੰਨੇ ਦਿਨਾਂ ਦੀ ਸੂਈ ਆ ਵੀਰ?
ਇਹ ਹਫ਼ਤੇ ਦੀ ਸੂਈ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਹਫਤੇ ਦੀ ਦੋਸਤੋ ਇਹ ਸੂਈ ਆ, ਬਿਲਕੁਲ ਸਿੰਗਲ ਹੱਡੀ ਦੀ ਆ, ਛੋਟੀ ਸਿੰਗੀ, ਬਾਕੀ ਫੇਸ ਕੁਆਲਿਟੀ ਸੋਹਣੀ। ਹਫਤੇ ਦੀ ਸੂਈ ਥੱਲੇ ਕਿੰਨਾ ਕੁ ਦੁੱਧ ਵੀਰ?
ਦੁੱਧ ਇਹਦਾ ਸੰਧੂ 9 ਕਿਲੋ ਹੋਊਗਾ। ਜੇ ਇਦਾਂ ਕੋਈ ਖੜੂਗਾ 8 ਦੀ ਗਾਰੰਟੀ ਦਿਆਂਗੇ।
9 ਕਿਲੋ। ਝੋਟੀ ਬਾਕੀ ਥਣ ਥੁਣ ਬੜਾ ਲਹਿਦਾ ਲੱਗਾ ਹਨਾ, ਆਪਾਂ ਦਿਖਾਉਣੇ ਆ ਵੀਰਾਂ ਨੂੰ।
ਹਾਂ, ਥਣ ਬਹੁਤ ਜ਼ਿਆਦਾ ਲੱਗਾ, ਦੁੱਧ 10 ਕਿਲੋ ਚਵਾਈ ਜਾਊ।
ਸੋ ਥਣ ਬਹੁਤ ਪਿਆਰਾ ਲੱਗਾ ਵੇਖੋ ਜੀ। ਸੋ ਨਾਰਮਲੀ ਆਪਾਂ ਗੱਲ ਕਰਦੇ ਹੁੰਦੇ ਵੀ ਕਾਫੀ ਸੋਹਣਾ ਥਣ ਆ। ਆਹ ਵੇਖੋ ਜੀ, ਪੂਰ ਛੱਟੇ ਤੋਂ ਬਚਾ ਵੀਰ।
ਬਾਕੀ ਚਵਾਈ ਵੀ ਇੱਕ ਨੰਬਰ ਹੋਊਗੀ। ਹਾਂ ਹਾਂ ਹਾਂ, ਉਹ ਜੇ ਕੋਈ ਵੀ ਹੋਊਗਾ ਵੱਧ ਘੱਟ ਉਹ ਦੱਸਾਂਗੇ।
ਠੀਕ ਆ, ਲਿਓ ਵੀਰੇ ਕੱਢ ਕੇ, ਤੇ ਮਗਰ ਕੱਟਾ ਆ ਗਿਆ ਤੇ।
ਹਾਂ, ਮਗਰ ਕੱਟਾ।
ਲਓ ਵੀ 9 ਕਿਲੋ ਧਾਰਾਂ ਦੱਸੀਆਂ ਨਾ।
ਹਾਂ, 9 ਕਿਲੋ।
ਲਓ ਵੀ 9 ਕਿਲੋ ਦੁੱਧ ਦੋਸਤੋ ਇਹਦੇ ਥੱਲੇ ਇਸ ਵਕਤ ਹਫਤੇ ਦੀ ਸੂਈ ਦੇ ਥੱਲੇ ਹਾਜ਼ਰ ਆ। ਸੋ ਝੋਟੀ ਦੀ ਬਿਲਕੁਲ ਸਾਫ਼ ਸਫਾਈ ਤੁਸੀਂ ਚੈੱਕ ਕਰੋ, ਸੋਹਣਾ ਪਿੱਠ ਪੁੜਾ, ਸਿੰਗਲ ਹੱਡੀ ਆ ਉੱਪਰੋਂ, ਬਾਕੀ ਲੰਬਾਈ ਬੇਲ ਬੂਲ ਸੋਹਣੀ ਆ, ਕੱਦ ਉੱਚਾ ਵੱਡਾ ਇਸ ਝੋਟੀ ਦਾ।
ਤਾਂ ਥਣ ਕਰਮ ਵਾਲੀ ਨੂੰ ਜਿਵੇਂ ਮੈਂ ਗੱਲ ਕਰਦਾ ਹੁੰਦਾ ਪਹਿਲਾਂ ਵੀ, ਜਿਵੇਂ ਦੋਹਰਾ ਥਣ ਹੀ ਲੱਗਾ ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਨੇ। ਸਪੇਸ ਵੰਡ ਚੰਗੀ ਆ, ਚਵਾਈ ਚੰਗੀ ਆ ਝੋਟੀ ਦੀ।
ਆਈ
ਬਾਕੀ ਨਾਰਮਲ ਜਿਹੜੀ ਆ ਸ਼ਕੀਨੀ ਸ਼ਕੂਨੀ ਬੜੀ ਆ। ਆਹ ਵੇਖੋ ਜੀ, 4 ਦੰਦ ਆ, ਠੀਕ ਆ ਜੀ।
ਵੇਖ ਲਾ। ਹਾਂ
ਸੋ ਛੇਕ ਤੇ ਕੰਨੀਆਂ ਬਿਲਕੁਲ ਖਲੋਤੇ ਆ, ਸਾਈਡਾਂ ਤੇ ਦੋ ਦੋ ਖੜੇ ਆ ਦੰਦ, ਠੀਕ ਆ ਜੀ।
ਹਾਂ ਬਈ 4 ਕਿਲੋ।
ਸੋ ਚੌਕ ਬਰਾਬਰ ਕਰ ਗਈ ਆ। ਸੋ ਕਨਫਰਮ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਕਰਾ ਦਿੱਤਾ। ਅੱਗੇ ਜਿਹੜੇ ਭਰਾ ਨੂੰ ਪਸੰਦ ਆਉਣੀ ਆ, ਫਟਾਕ ਦੇ ਨੇ ਸੌਦਾ ਕਰ ਲਿਆ ਜੇ, ਝੋਟੀ ਚੰਗੀ ਆ।
ਚੋਣ ਚੋਣ ਸੰਧੂ ਸਾਹਿਬ ਓਕੇ ਹੋਊਗੀ, ਕੋਈ ਥਣ ਵੱਧ ਘੱਟ, ਕੋਈ ਭੂਰ ਛੱਟਾ ਹੋਵੇ ਆਪਣੀ।
ਠੀਕ ਆ ਫਿਰ। ਉਹ ਠੀਕ ਆ ਜੀ, ਠੀਕ ਆ ਜੀ।
1.5 ਕਿਲੋ ਗਾੜ ਹੋਊਗੀ ਝੋਟੀ ਦੀ। ਹਾਂ, ਬਾਕੀ ਕੱਦ ਬਹੁਤ ਚੰਗਾ ਵਾ, ਦੂਜੇ ਸੂਏ ਬਹੁਤ ਵੱਡੀ ਬਣ ਜੂ।
ਹਾਂ, ਲਓ ਜੀ, ਕਰੋ ਚੈੱਕ। ਹਾਂ, ਨਹੀਂ ਝੋਟੀ ਵੈਸੇ ਵੀ ਕੁਲਦੀਪ ਵੀਰੇ ਅੱਜ ਹੀ ਵੇਖੀ ਆ, ਪਹਿਲੇ ਸੂਏ ਸੂਈ ਆ, ਹੁਣ ਵੀ ਬੜੀ ਸੋਹਣੀ ਕੱਦ ਕਾਠੀ ਆ।
ਹਾਂ ਹਾਂਜੀ ਹਾਂਜੀ, ਨਹੀਂ ਤੇ ਚੰਗੀ ਸੀਲ ਹਾਂ, ਹੋਰ ਹੋ ਜੂਗੀ ਵੱਡੀ।
ਜਵਾਨ ਹੁੰਦੇ ਤੱਕ ਇਹਨੇ ਵਧੀ ਜਾਣਾ ਜੇ। ਤੇ ਕੀ ਮੁੱਲ ਦੀ ਆ?
ਮੌਸਮ ਸਾਹਿਬ ਭਾਵੇਂ ਕਰ ਲਈ 1.15, ਹਾਂ ਨਾ 1.10 ਦੀ ਦੇ ਦਾਂਗੇ।
ਆ 1.10 ਦੀ।
ਹਾਂ,
ਹਾਂ, ਨਾਲੇ ਵੀਰ ਕੁਲਦੀਪ ਹੈ ਕਿ ਵਿੱਚੋਂ ਹੁੰਦੀ ਰਹੂਗੀ ਛੋਟ ਛੱਪੇ?
ਹੋਰ ਯਾਰ ਛੱਡ ਦਾਂਗੇ, 1.9 ਦੀ ਦੇ ਦਾਂਗੇ।
9 ਦੀ। ਠੀਕ ਆ ਵੀਰੇ।
ਹਾਂ,
ਲਓ ਵੀ 1.9 ਦੀ ਵੀਰ ਕੁਲਦੀਪ ਆਂਦਾ ਵੀ ਝੋਟੀ ਦੇਣੀ ਆ। ਬਾਕੀ ਹੋਰ ਵੀ ਜੇਕਰ ਚਲੋ ਜਲ ਪਾਣੀ ਤੁਹਾਨੂੰ ਲੱਭ ਕੇ ਕੋਈ ਥੋੜੀ ਬਾਤੀ ਕੋਈ ਗੁੰਜਾਇਸ਼ ਹੋਈ ਕਰਦੇ ਆ ਜੇ ਮੌਕੇ ਤੇ।
ਉਹ ਥੋੜਾ ਬਹੁਤਾ ਕੋਈ ਨਹੀਂ ਕਰ ਦਾਂਗੇ, ਪਰ ਜ਼ਿਆਦਾ ਨਹੀਂ।
ਆ ਆ
ਬਾਕੀ ਝੋਟੀ ਇਹਨੇ ਦੀ ਆਉਂਦੀ ਨਹੀਂ ਬਾਹਰੋਂ ਕਰੀਏ ਵੀ ਤੈਨੂੰ ਪਤਾ ਹੀ ਹੈ, ਝੋਟੀ ਸੋਹਣੀ ਹੈ।
ਨਹੀਂ, ਝੋਟੀ ਪੂਰੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂ
ਉਹਦੇ 'ਚ ਕੋਈ ਦੋ ਰਾਇ ਨਹੀਂ ਗੀਆਂ, ਕੋਈ ਸ਼ੱਕ ਨਹੀਂਗਾ, ਠੀਕ ਆ। ਸੋ ਚਾਹਵਾਨ ਭਰਾ ਜਿਹੜੇ ਆਪਣੇ, ਠੀਕ ਆ ਜੀ, ਚੌਗੀ ਝੋਟੀ ਆ, 4 ਦੰਦ। ਵੈਸੇ ਚੌਗੀਆਂ ਝੋਟੀਆਂ ਕਈ ਨਾ ਕੱਟੀਆਂ ਦੋਂਦੀਆਂ ਚੌਗੀਆਂ, ਕਈਆਂ ਭਰਾਵਾਂ ਦੀਆਂ ਖੁਰਲੀਆਂ ਛੋਟੀਆਂ ਤੇ ਪੱਠੇ ਖਾਣ ਡਈਆਂ ਹੁੰਦੀਆਂ ਹੈ।
ਹਾਂ ਹਾਂ, ਉਦਾਂ ਹੀ ਫੇਰ ਤੁਰੀਆਂ ਕਰਦੀਆਂ ਫਿਰਦੀਆਂ।
ਇਹ ਕਰਮਾਂ ਵਾਲੀ ਵੇਖੋ ਤੁਸੀਂ, ਬੜੇ ਸਹੀ ਟਾਈਮ ਤੇ ਸੂਈ ਆ, ਪਹਿਲਾ ਸੂਆ, ਗਾਂ ਵਾਧੇ ਦੀ ਹੱਥ ਪਾਇਓ।
ਬਾਕੀ ਸੇਵਾ ਮੇਰੇ ਦੁੱਧ ਭਾਵੇਂ 12 ਕਿਲੋ ਅਗਲਾ ਚੋਲੇ।
ਉਹ ਤਾਂ ਅੱਗੇ ਪੁੱਜ ਆ ਕਿਸੇ ਦੀ, ਜਿੰਨੀ ਕੁ ਜਿੰਨਾ ਕੁ ਉੱਤੇ ਚੜ੍ਹ ਕੇ ਰਹਿ ਸਕਦਾ ਕੋਈ ਭਰਾ ਤੇ ਓਨਾ ਦੁੱਧ ਕਰਮਾਂ ਵਾਲੀ ਕੱਢੂਗੀ ਪਹਿਲੇ ਸੂਏ।
ਹਾਂ, ਪਹੁੰਚ ਜਾ ਲਿਆ ਆ ਸੂਈ ਨੂੰ। ਹਾਂਜੀ ਹਾਂਜੀ,
ਬਾਕੀ ਬੱਚੇ ਬੁੱਚੇ ਦੀ ਗੌਲ ਸ਼ੌਲ ਤੇ ਨਹੀਂ ਕੀਤੀ
ਨਾ ਨਾ, ਓਕੇ, ਭਾਵੇਂ ਤਿੰਨ ਵਾਰ ਚੋਲੇ ਦਿਹਾੜੀ ਦੀ।
ਕੋਈ ਗੱਲ ਨਹੀਂ। ਲਓ ਵੀ ਕੋਈ ਨਹੀਂ, ਆਪਾਂ ਮਾਰ ਕੇ ਧਾਰਾਂ ਤੁਸੀਂ ਨਾਲ ਦੀ ਨਾਲ ਹੀ ਦੇਖ ਲਿਓ ਜੇ, ਤੁਹਾਨੂੰ ਦਿਖਾ ਦਾਂਗੇ, ਠੀਕ ਆ।
ਹਾਂ, ਬਾਅਦ 'ਚ ਧਾਰਾਂ ਮਰਾ ਦਾਂਗੇ। ਹਾਂ
ਇੱਕ ਸੈਕਿੰਡ ਨੰਬਰ ਤੇ ਕੁਲਦੀਪ ਇੱਕ ਆਪਣੇ ਕੋਲ ਆ ਵੈੜ ਵੀਰ, ਇਹਦਾ ਕੀ ਵੇਰਵਾ ਜੀ?
ਹਾਂਜੀ, ਇਹ ਸੂਈ ਹੋ ਗਿਆ ਹੋਊਗਾ 20 ਦਿਨ ਲਾ ਲੇ, ਭਾਵੇਂ ਮਹੀਨਾ ਲਾ ਲੇ ਕੋਈ।
ਮਹੀਨੇ ਕੁ ਦੀ ਆ, ਠੀਕ ਆ।
ਹਾਂ, ਮਗਰ ਬੱਚਾ ਵੀ ਬੈਠਾ।
ਮਗਰ ਬੱਚਾ ਆ ਗਿਆ, ਆਇਓ ਬੱਚਾ, ਬੱਚਾ ਪਲਿਆ ਪਲੀਤਾ ਪੂਰਾ ਹੈ ਨਾ।
ਹਾਂ, ਬੈਠਾ। ਹਾਂ, ਬੱਚਾ ਬੜਾ ਤਗੜਾ।
ਲਓ ਜੀ ਆ ਬੱਚਾ। ਬਾਕੀ ਇੱਕ ਵਾਰੀ ਦੋਸਤੋ ਬਹੁਤੇ ਭਰਾ ਕਰਦੇ ਆ ਵੀ ਵੀਰ ਸਹੀ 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 ਸਹੀ, ਬਾਕੀ ਮੇਰਾ ਵੀਰ ਮਹੀਨੇ ਦਾ ਮੰਨ ਲਿਓ, ਉੱਪਰ ਕੋਈ 5-10 ਦਿਨ ਮੰਨ ਲਿਆ ਜਾਂ ਆਪਦੀ ਸਮਝ ਵੇਖ ਲਿਆ ਜੀ, ਕਿਉਂਕਿ ਚੀਜ਼ ਤਸੱਲੀ ਨਾਲ ਦਿਖਾ ਦੇਣੀ ਹੁੰਦੀ ਆ, ਆਪਦੀ ਸਮਝ ਤੁਸੀਂ ਵੇਖਣੀ ਹੁੰਦੀ ਆ, ਠੀਕ ਆ ਜੀ, ਵੀ ਕਿੰਨੇ ਟਾਈਮ ਦਾ ਮਹੀਨੇ ਦੇ ਅੰਦਰ ਆ ਜਾਂ ਮਹੀਨੇ ਤੋਂ ਕੋਈ 10 ਦਿਨ ਬਾਹਰ ਆ।
ਹਾਂ,
ਬਾਕੀ ਚੰਗੀ ਵੈੜ ਆ। ਇਸ ਵਕਤ ਕਿੰਨੇ ਕੁ ਦੁੱਧ ਤੇ ਆ
ਦੋ ਸੰਤ ਸਾਹਿਬ 18 ਕਿਲੋ ਹੋਊਗਾ, ਜੇ ਇੱਥਾ ਕੋਈ ਮੰਗਾਊ 17 ਕਿਲੋ ਦੀ ਗਾਰੰਟੀ ਦੇਵਾਂਗੇ ਦੀ।
ਨੈਟ ਜਿਹੜਾ ਕੁਲਦੀਪ ਵੀਰ? ਆਪਾਂ ਉਹੀ ਦੱਸਣਾ ਜਿਹੜਾ ਆਪਾਂ ਚਵਾ ਦੇਣਾ,
ਜਿੰਨਾ ਹੈਗਾ ਉਨਾ ਹੀ ਦੁੱਧ, 20 ਕਿਲੋ ਹੀ ਥੋੜੀ ਘਟੀ ਆ।
ਠੀਕ ਆ।
ਹਾਂ, ਸੂਆ ਤੀਜਾ ਸੂਈ ਆ।
ਸੂਬਿਆਂ ਚ ਕਿਵੇਂ ਆ? ਲਓ ਵੀ ਤੀਜਾ ਸੂਆ ਤੇ 18 ਕਿਲੋ ਦੀ ਮਾਲਕਣ ਆ ਇਸ ਵਕਤ।
ਹਾਂ,
18 ਕਿਲੋ ਜਿਹੜਾ ਕੁਲਦੀਪ ਦੇ ਘਰੋਂ ਤੁਸੀਂ ਚੋ ਕੇ ਲੈ ਕੇ ਜਾਣਾ। ਬਾਕੀ ਤੋੜ ਕੇ ਲੰਬੀ ਤੁਹਾਨੂੰ ਦਿਖਾ ਦਿੰਨੇ ਆ। ਕੱਦ ਤਕਰੀਬਨ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ,
ਅੱਖ ਨੂੰ ਭਾਵੇਂ ਦੂਜਾ ਸੂਆ ਆਖੀ, ਉਹ ਤੀਜਾ ਸੂਆ ਸੂਈ।
ਠੀਕ ਆ ਬਾਈ।
ਹਾਂ
ਬਾਕੀ ਪੱਧਰਾਈ ਭੁਧਰੂਈ ਪੂਰੀ ਆ ਬੈਕ ਸਾਈਡ ਤੋਂ ਨਾ ਚੱਡੇ ਲੇਵੇ ਦੀ।
ਹਾਂ, ਚੋਣ ਵੀ ਇੱਕ ਨੰਬਰ ਆ
ਹਾਂ ਆ ਲਓ, ਹਾਂ ਹਾਂ ਹਾਂ,
ਤੇ ਮਿਲਦੀ ਇਸ ਤਰ੍ਹਾਂ ਹੀ ਆਈ। ਹਾਂ, ਵੱਛਾ ਨਹੀਂ ਛੱਡੀ ਅਸਲੇ ਨਾ, ਉਹਨਾਂ ਛੱਡਿਆ ਹੀ ਆ। ਠੰਡੀ ਸੀ ਇੱਦੇ ਬਾਈ ਬਹਿ ਜਾ।
ਹਾਂ।
ਲੈ ਉਦਾਂ ਕੋਈ ਗੱਲਬਾਤ ਨਹੀਂ, ਕੋਈ ਨਿਆਣਾ ਵੰਗਾ ਪਾਲੇ ਪਾਲੇ ਨਹੀਂ ਦੀ ਲੋੜ ਨਹੀਂ।
ਹਾਂ, ਭਾਵੇਂ ਇਦਾਂ ਹੀ ਚੋਲੇ।
ਲਓ ਵੀ 18 ਕਿਲੋ ਦੁੱਧ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਕਿਸੇ ਭਰਾ ਨੂੰ ਹੈਗੀ ਹੈ ਤੇ ਪਾ ਲਿਓ, ਅਦਰਵਾਈਜ਼ ਲੋੜ ਕੋਈ ਨਹੀਂ ਗੀ।
ਹਾਂ
ਵੇਖੋ ਠੀਕ ਆ ਜੀ, ਇੰਨੇ ਚਿਰ 'ਚ ਤਾਂ ਪਸ਼ੂ ਵੈਸੇ ਲੱਤ ਲੁੱਤ ਚੁੱਕ ਜਾਂਦਾ, ਠੀਕ ਆ।
ਨਾ।
ਲਿਆ ਵੀਰ ਕੁਲਦੀਪ ਮੋੜਦਾ। ਸੋ 18 ਕਿਲੋ ਦੋਸਤੋ ਦੁੱਧ, ਮਹੀਨੇ ਦੇ ਆਣ ਬਾਣ ਜਿਹੜਾ ਸਮਾਂ ਹੋ ਗਿਆ, ਬੱਛਾ ਮਗਰ ਆ, ਤੁਹਾਨੂੰ ਦਿਖਾਤਾ ਆਪਾਂ। ਲੰਬਾਈ ਲੰਬੂਈ ਇਸ ਵੈੜ ਦੀ ਪੂਰੀ ਆ, ਠੀਕ ਆ ਜੀ, ਲੰਬਾਈ ਲੰਬੂਈ ਬਹੁਤ ਆ। ਤੇ ਅੱਗੇ ਮੇਰਾ ਭਰਾ ਕਿਸੇ ਵੀਰ ਦੀ ਸੰਭਾਲ, ਫਿਰ ਉੱਥੇ ਗੱਲ ਆ ਜਾਂਦੀ ਵੀ ਸੰਭਾਲ ਤੁਹਾਡੀ ਆ, ਕਿਉਂਕਿ ਵਪਾਰ ਲਾਈਨ ਦਾ ਕੰਮ ਆ। ਕਈ ਵਾਰ ਇੱਥੇ ਪਸ਼ੂ 2 ਦਿਨ ਟਿਕਿਆ, 4 ਦਿਨ ਟਿਕਿਆ, ਅੱਗੇ ਬੰਨ੍ਹ ਕੇ ਮੇਰਾ ਭਰਾ ਬਿਲਕੁਲ ਸੇਵਾ ਕਰਿਓ। ਕੋਈ ਹੋ ਸਕਦਾ ਵੀ ਕਰਮ ਵਾਲੀ ਗਰਮੀ ਦੇ ਵਿੱਚ ਵੀ ਕੋਈ 18 ਤੋਂ ਪਲੱਸ 20 ਲੀਟਰ ਤੱਕ ਦੁੱਧ ਚਵਾ ਜੇ।
ਹਾਂ, 20 20 ਦਊਗੀ ਇਹ, ਹਰਿਆ ਨਹੀਂ ਹੁਣ ਸੁੱਕਾ ਖਾਂਦੀ ਆ, ਤੇਰਾ ਪਤਾ ਹੀ।
ਹਾਂ, ਸੋ ਇੱਧਰ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਆਪਾਂ ਦਿਖਾ ਦਈਏ। ਆਹ ਦੇਖੋ ਜੀ।
ਇਹ ਥੋੜਾ ਛਾਲ ਮਾਰ ਕੇ ਦੁੱਧ ਡੋਲ ਦੂਗਾ, ਫਾਇਦਾ ਕੀ, ਭਾਵੇਂ ਨਿਆਣਾ ਬਹਿ ਕੇ ਝੋਲਿਆ ਥੱਲੇ।
ਹਾਂ ਹਾਂ, ਸੋ ਬਾਕੀ ਵੰਡ ਵੁੰਡ ਚੰਗੀ ਆ।
ਤਾਂ ਇਦਾਂ ਹੀ ਬਰਾਤ ਨਹੀਂ ਆਪਾਂ ਪੋਲੀ ਇੰਨੀ। ਹਾਂ ਲੈ ਹਾਂ,
ਆਹ ਲਓ ਜੀ, ਲਓ ਜੀ, ਇਹ ਅਗਲੇ ਥਣਾਂ ਦੀ ਚੋਣ ਕਰ ਲਓ ਚੈੱਕ, ਠੀਕ ਆ ਜੀ। ਸੋ ਇਹ ਮਗਰਲੇ ਥਣਾਂ ਦੀ ਹੈ, ਠੀਕ ਹੈ ਜੀ, ਠੀਕ ਆ, ਠੀਕ ਆ।
ਚੋਣ ਚੋਣ ਇੱਕ ਨੰਬਰ ਹੋਊਗੀ।
ਕੁਲਦੀਪ ਦੱਸੋ ਵੀਰ ਮੁੱਲ।
ਬੋਲਦੇ ਸਭ ਸਭਾ ਕਰ ਲਈਏ 60, 55,000 ਦੀ ਦੇ ਦਾਂਗੇ।
ਹਾਂ,
ਹਾਂ ਨਾ ਜੀ, ਹਾਂ 55,000 ਦੇ ਦਾਂਗੇ, ਹਜ਼ਾਰ ਛੱਡਾਂਗੇ, 54,000 ਦੇ ਦਾਂਗੇ।
55 ਦੀ, ਠੀਕ ਆ ਜੀ। ਹਾਂ, ਕਰਕੇ ਆਪਾਂ ਰਿਆਇਤ ਹੀ ਦੇਣਾ ਮਾਲ, ਪਹਿਲਾਂ ਵੀ ਚਲੋ ਰਿਆਇਤ ਹੀ ਕੀਤਾ ਮਾਲ ਜਿੰਨਾ ਵੀ ਦਿੱਤਾ।
ਹਾਂ
ਹਾਂ
ਬਾਕੀ ਇਹਨੇ ਦੇਦਾ ਨਹੀਂ ਕੋਈ ਬਾਹਰ, ਜਿਹਨੂੰ ਪਤਾ ਇੰਨੇ ਦੁੱਧ ਵਾਲੀ।
ਹਾਂ, ਨਹੀਂ ਮੁੱਲ ਵੀ ਚਲੋ ਸਮਾਨਾਂ ਨੂੰ ਲੱਗੇ ਪਏ ਆ, ਬਾਕੀ ਜਿੱਥੋਂ ਤੱਕ ਕੋਈ ਭਰਾ ਮੰਗ ਲੈਂਦਾ ਓਨੇ ਦੀ ਵਿਕ ਜਾਂਦੀ ਹੈ।
ਹਾਂ ਹਾਂ, ਬਸ ਬਸ ਉਹ ਗੱਲ ਆ।
ਮਾਲ ਬਾਹਰ ਜਦੋਂ ਤੋਰਾ ਫੇਰਾ ਕਰੀਏ ਸਾਫ ਸੁਥਰਾ ਲੱਭਦਾ ਨਹੀਂ, ਵਪਾਰੀ ਭਰਾਵਾਂ ਦੇ ਵਿੱਚ ਰਹੀਦਾ, ਕੋਈ ਜੇ ਚੰਗਾ ਲੱਭਦਾ ਨਾ ਕਿ ਚੰਗੇ ਨੂੰ ਪੇਸ਼ ਕਰਨ ਦਾ ਫਾਇਦਾ ਉਤਰਾ ਤੁਹਾਨੂੰ ਪਤਾ ਵੀ ਹੈ ਨਾ।
ਹਾਂਜੀ ਹਾਂਜੀ, ਉਹ ਉਤਰਾ ਨਹੀਂ ਫਾਇਦਾ ਕੋਈ, ਮੁੜ ਕੇ ਜੇ ਲਾਂਭਾ ਆਉਂਦਾ ਇਹਦਾ ਫਾਇਦਾ ਕੋਈ ਨਹੀਂ।
ਲਓ ਜੀ, 54,000 ਦੀ ਇਹ ਵੈੜ ਮਿਲ ਜੂਗੀ।
ਹਾਂਜੀ,
ਇੱਕ ਇੱਧਰ ਆਪਣੇ ਕੋਲ ਤੋਕੜ ਏ, ਬੱਚਿਓਂ ਬਗੈਰ ਆ ਦੋਸਤੋ, ਤੋਕੜਾਂ ਦੇ ਵਿੱਚ ਹੀ ਮੰਨ ਲਿਆ ਜੇ।
ਆਹ ਤੋਕੜ ਬੱਚੇ ਬਗੈਰ ਆਏ। ਹਾਂ,
ਦੁੱਧ ਕਿੰਨਾ ਇਹਦੇ ਥੱਲੇ?
ਦੁੱਧ 8 ਕਿਲੋ,
8 ਕਿਲੋ। 8 ਕਿਲੋ ਪੱਕਾ ਕਿ 7 7.5 ਦੀ ਸ਼ੈਦੀ ਆ?
7 ਕਿਲੋ, 7 ਕਿਲੋ ਹੁਣ।
7 ਦੀ ਦੇ ਦਾਂਗੇ ਤਸੱਲੀ।
ਹਾਂ, ਤੇ ਬਾਕੀ
ਲਓ ਵੀ 7 ਕਿਲੋ ਦੀ ਤਸੱਲੀ ਦੋਸਤੋ ਦਿੱਤੀ ਜਾਊਗੀ,
ਚੋਣ ਵੀ ਇੱਕ ਨੰਬਰ ਹੋਊਗੀ।
ਠੀਕ ਆ।
ਹੂੰ
ਅੱਗੇ ਵੀਰ ਕੁਲਦੀਪ ਕੋਈ ਬਣੀ ਸੌਰੀ ਦਾ ਵੇਰਵਾ ਤੇ ਨਹੀਂ ਗਾ?
ਬਣੀ ਨਹੀਂ ਇਹ ਚਾਹੀ ਅੱਜ।
ਹੀਟ ਚ ਆਈ ਆ।
ਹਾਂ,
ਲਓ ਵੀ ਹੀਟ ਦੇ ਵਿੱਚ ਇਹ ਦੋਸਤੋ, ਹੀਟ ਦੇ ਵਿੱਚ ਵੈੜ ਹੈਗੀ ਆ ਤੇ ਮੇਰਾ ਭਰਾ ਕੋਈ ਸੌਦਾ ਕਰ ਲੈਂਦਾ ਗਾ, AI ਤੁਸੀਂ ਕਰਵਾ ਸਕਦੇ ਜੇ, ਠੀਕ ਆ ਜੀ।
ਤਾਂ ਕਰਕੇ ਥੋੜਾ ਘਟਾਊਗੀ।
ਥੋੜਾ ਕਾਹਲੀ ਪੈਂਦੀ ਆ ਹੀਟ ਚ ਆਈ ਕਰਕੇ।
ਹਾਂ
ਹਾਂ, ਆਹ ਦੇਖੋ, ਬਾਕੀ ਚੁਆਈ ਦੀ ਚਾਰੇ ਥਣਾਂ ਦੀ ਪਾਸ,
ਹਾਂ, ਓਕੇ ਓਕੇ। ਚੋਣ ਵੀ ਪੋਲੀ ਹੋਊ ਤੂੰ ਵਰਗੀ।
ਠੀਕ ਹੈ।
ਹੂੰ ਇਹ ਹੀਟ ਚ ਹੋਇਆ ਤੈਨੂੰ ਪਤਾ ਥੋੜਾ ਜਿਹਾ ਉਦੋਂ ਕਰਕੇ।
ਕਾਲਾ ਪਸ਼ੂ ਪਾਈ ਜਾਂਦਾ, ਠੀਕ ਆ।
ਹੂੰ
ਸੋ 8 ਕਿਲੋ ਪਰ 7 ਕਿਲੋ ਦੀ ਦੋਸਤੋ ਤਸੱਲੀ ਤੇ ਕੁਲਦੀਪ ਦਾ ਵੀ ਕੋਈ ਸੌਦਾ ਕਰ ਲਿਆ ਜੇ। ਹੀਟ ਚ ਆਈ ਹੈ, ਉਹ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਆਪਾਂ, ਠੀਕ ਆ ਜੀ। AI ਹੋ ਜੇ ਤਾਂ ਹੋ ਜੇ, ਕੋਈ ਦਿਹਾੜੀ ਡੰਗ ਤੱਕ ਹੋ ਜੇ, ਠੀਕ ਆ ਜੀ। ਸੁਬਾਹ ਸ਼ਾਮ ਕੋਈ ਭਰਾ ਸੌਦਾ ਕਰ ਲਵੇ। ਤੇ ਮੁੱਠੀ ਮੁੱਠੀ ਥਣ ਆ, ਚਵਾਈ ਦੇ ਵਿੱਚ ਕੋਈ ਫਾਲਟ ਨਹੀਂਗਾ, ਕੱਦ ਵੱਡਾ, ਰੰਗ ਪ੍ਰਿੰਟ ਮੋਟੇ, ਡਾਬਾ ਵਾਈਟ ਤੇ ਬਲੈਕ
ਸ਼ਾਮਾਂ ਨੂੰ ਭਰਾ ਦਾਂਗੇ। ਠੀਕ ਆ, ਭਰਾ ਦਾਂਗੇ ਸ਼ਾਮਾਂ ਨੂੰ।
ਆ।
ਹੂੰ ਹਾਂ
ਠੀਕ ਆ ਵੀਰੇ, ਚਲੋ ਆਪਦੇ ਵੱਲੋਂ ਇੰਨੀ ਖੇਚਲ ਕਰਦੇ ਆ ਜੀ ਫਿਰ ਭਰਾ ਦੇ ਆ, ਚਲੋ ਕੱਲ ਨੂੰ ਕਿਸੇ ਦੀ ਨਿਕਲ ਆਵੇ ਤੇ ਵਾਧੇ ਦਾ ਸੌਦਾ ਹੋ ਜਾਊਗਾ ਕਿਸੇ ਦਾ।
ਆਹੋ ਆ ਨਿਕਲ ਆਵੇ ਗਾੜੀ ਕਰਮਾਂ ਵਾਲੀ ਆਪਾਂ ਚੱਲ।
ਇਹ ਕੁਲਦੀਪ ਕੀ ਮੁੱਲ?
ਬੋਲਦੇ ਤਾਂ ਭਾਵੇਂ 26 27 ਕਰ ਲਈਏ, 24,000 ਹੀ ਦੇ ਦਾਂਗੇ।
ਹਾਂਜੀ, 24 ਦੀ।
ਹਾਂ 24 ਦੇ ਦਾਂਗੇ।
ਠੀਕ ਆ, 24,000 ਦੀ। ਬਾਕੀ ਥੋੜੀ ਆ ਕਰ ਦਿਓ ਜਿੰਨਾ ਵੀ ਆ, ਚਲੋ 500 200 ਹੋਰ ਛੋਟ ਹੋ ਜਾਊਗੀ।
500 ਹੋਰ ਛੱਡ ਦਾਂਗੇ, 23.5 ਦੇ ਦਾਂਗੇ।
23,500 ਦੀ ਇਹ ਵੈੜ ਮਿਲ ਜੂਗੀ।
ਹਾਂ
8 ਕਿਲੋ 7 ਕਿਲੋ ਧਾਰਾਂ ਦੇ ਥੱਲੇ ਮੌਕੇ ਤੇ ਮੌਜੂਦ ਆ। ਅੱਗੇ ਇੱਧਰ ਤੁਹਾਨੂੰ ਆਪਾਂ ਦਿਖਾ ਦਿੰਦੇ ਸਾਹੀਵਾਲ ਅੰਗ ਦੇ ਵਿੱਚ। ਇਹ ਬੱਚੀ ਕਿਵੇਂ ਆ?
ਇਹ ਵਸੀ ਤੋਕੜ ਆ।
ਤੋਕੜ।
ਹਾਂ
ਵੈਸੇ ਹੁਣ ਦੁੱਧ ਦੇ ਥੱਲੇ ਕਿੰਨਾ?
ਦੁੱਧ ਦੇ ਕੋਲ 6 ਕਿਲੋ ਹੋਊਗਾ।
6 ਕਿਲੋ।
ਹਾਂ ਬਣੀ ਸੌਦੀ ਨਹੀਂ ਪੁੱਛਿਆ ਰਾਣਾ।
ਇਹ ਅੱਗੇ ਬਣੀ ਥੋੜੀ ਤੇ ਨਹੀਂ? ਅੱਛਾ ਜੀ, ਤੇ ਤੋਕੜ ਹੀ ਮੰਨ ਕੇ ਸੌਦਾ ਲਾਵੇ ਹਨਾ।
ਹਾਂ ਤੋਕੜ ਕਰਕੇ ਦਿਆਂਗੇ ਆਪਾਂ।
6 ਕਿਲੋ ਦੁੱਧ ਮਿਲਦੀ ਦੋਵੇਂ ਟਾਈਮ ਇਸ ਤਰ੍ਹਾਂ ਹੀ।
ਦੋਵੇਂ ਟਾਈਮ, ਦੋਵੇਂ ਟਾਈਮ
ਕੋਈ ਵੰਗਾ ਵੁੰਗਾ ਮਾੜਾ ਮੋੜ ਲੈਂਦੀ ਨਾਲ, ਬਾਕੀ ਵੰਗਾ ਪਾ ਕੇ ਕੋਈ ਲੱਤ ਲੂਤ ਲਾਉਂਦੀ ਤੇ ਨਹੀਂ?
ਵੰਗਾ ਪਾ ਕੇ ਭਾਵੇਂ ਉਦਾਂ ਹੀ ਚੋਲਾ, ਪਰਵਾਹ ਕੋਈ ਨਹੀਂ, ਭਾਵੇਂ ਇਦਾਂ ਹੀ ਲਾ ਜੇ ਕੋਈ।
ਠੀਕ ਆ। ਲਓ ਵੀ ਲੰਬਾ ਧੋਨਾ ਦੋਸਤੋ, 5 ਤੋਂ 4 ਇੰਚ ਲੰਬਾ ਧੋਨਾ, ਚੌੜਾ ਪਿੱਠ ਪੁੜਾ।
ਹਾਂ ਨਹੀਂ ਤੇ ਕੋਈ ਲਾ ਦਿੰਦੇ ਵੀ ਛਾਈ ਵਾਲ ਗਰਮ ਨਿਕਲਦੀ, ਏਡੀ ਬਹੁਤੀ ਜ਼ਿਆਦਾ ਠੰਡੀ ਆ।
ਠੀਕ ਆ। ਸੋ ਹੈ ਠੰਡੀ ਸੀਲ ਆ। ਬਾਕੀ ਜਿਵੇਂ ਵੀਰ ਦੱਸ ਰਿਹਾ, ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਵੀ ਕਰਨ ਬੈਠੋਗੇ, ਇਹ ਨਹੀਂ ਹੋਊਗਾ ਵੀ ਇੱਥੇ ਕੋਈ ਲੱਤਾਂ ਛੜਾ ਮਾਰੂ।
ਮੁੱਲ ਵੀ ਅੰਤਰਾ ਮੱਛੀਆਂ ਵਾਲਾ ਹੀ ਆ।
ਬਾਕੀ ਰੰਗ ਬਹੁਤ ਪਿਆਰਾ ਹੈ, ਚਮਕ ਦਮਕ ਬੜੀ ਆ।
ਆਹੋ
ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਦੇਸੀ ਗੁੜ ਵਰਗਾ ਰੰਗ ਆ, ਲਾਲ, ਚੌੜਾ ਪਿੱਠ ਪੁੜਾ, ਲੰਬਾਈ ਲੰਬੂਈ ਦੀ ਚੰਗੀ ਆ। ਤੇ ਸਿੰਗ ਤੁਹਾਨੂੰ ਜਿਹੜੇ ਮਾੜੇ ਮਾੜੇ 2-2 3-3 ਇੰਚ ਜਿਹੜੇ ਸਿੰਗ ਦਿਖਾਈ ਦੇਣਗੇ।
ਭਾਵੇਂ ਇਸ ਤਰ੍ਹਾਂ ਹੀ ਬਹਿ ਜਾ।
ਤੇ ਆਹ ਤੁਹਾਨੂੰ ਇੱਕ ਵਾਰੀ ਨਮੂਨਾ ਵਿਖਾ ਵੀ ਦਿੰਦੇ ਆ, ਆਹ ਕਰੋ ਚੈੱਕ।
ਲਾ
ਕੋਈ ਭਰਾ ਇਹ ਨਾ ਆਖੇ ਵੀ ਉੱਤੋਂ ਉੱਤੋਂ ਕਿਤੇ ਫੜਾ ਹੀ ਮਾਰੀ ਜਾਂਦੇ ਆ ਵੀ ਖਰੇ ਠੰਡੀ ਸੀਲ ਉੱਥੇ ਜਾਇਆ ਕਿਤੇ ਛੱਡ ਨਾ ਮਾਰੇ। ਆਹ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਉਹ ਸੰਧੂ ਸਾਹਿਬ ਜੋ ਉੱਥੇ ਜਾ ਕੇ ਛਾੜ ਮਾਰਦੇ ਤੇ ਬੱਚੇ ਆਪਣੇ ਵਾਪਸ ਘਲਾ ਦੇ।
6 ਕਿਲੋ ਦੁੱਧ ਆ।
ਹਾਂ ਵੀ ਉੱਥੇ ਜਾ ਕੇ ਹਿੱਲ ਜਿਹਦੇ ਆ।
ਠੀਕ ਆ ਕੁਲਦੀਪ ਵੀਰੇ, ਬਾਕੀ ਦੁੱਧ ਦੂਰੋਂ ਨੇੜਿਓਂ ਕਿਸੇ ਨੇ ਆਉਣਾ, 6 ਦਾ ਵੀ 6 ਦਾ ਤੂੰਬਾ ਰਤਾ ਭਾਈ ਦਾ ਘੱਟ ਹੋ ਸਕਦਾ, ਵੀ ਜ਼ਿਆਦਾ ਫਰਕ ਤੇ ਨਹੀਂ?
ਘੱਟ 5 ਕਰਕੇ ਦੇ ਦਾਂਗੇ, 5 ਕਰਕੇ ਦੇਵਾਂਗੇ।
ਹਾਂਜੀ, 5 ਕਰਕੇ।
ਹਾਂ ਦੁੱਧ 6 ਹੀ ਹੋਊਗਾ, 5 ਕਰਕੇ ਦੇਵਾਂਗੇ।
ਚਲੋ ਵੀ ਸੋ 5 ਕਰਕੇ ਦੋਸਤੋ ਇਹ ਵੈੜ ਤੁਹਾਨੂੰ ਦਿੱਤੀ ਜਾਊਗੀ।
ਤੇ ਬਾਕੀ ਇਹਦੀ ਠੰਡੀ ਠੰਡੀ ਏਡੀ ਨਹੀਂ ਕੋਈ ਵੀ ਨਹੀਂ ਖਾਈ ਆ ਜਾਂਦਾ ਕਹਿੰਦੀ ਭਾਵੇਂ ਜਿੱਦਾਂ ਮਰਜ਼ੀ ਬੈਠਾ ਦੋ ਬੰਨੇ।
ਦੁੱਧ 6 ਕਿਲੋ ਆ, ਹੋਵੇ ਨਾ ਹੋਵੇ। ਹਾਂ
ਤੇ ਭਾਅ ਵੀ ਅੰਤਰਾ ਮੱਛੀਆਂ ਵਾਲਾ ਹੀ ਆ,
ਆਹ ਹੈਂ ਹਾਂ
ਬਾਕੀ ਸੋਹਣੀ ਬੜੀ ਆ, ਸੋਹਣੀ ਬੜੀ ਆਈ।
ਹਾਂ ਲੈ ਵੀ ਬਹੁਤ ਪਿਆਰੀ ਵੈੜ ਆ। ਬਾਕੀ ਮੇਰਾ ਭਰਾ ਹੱਥ ਪਾ ਸਕਦੇ ਹੋ ਤੁਸੀਂ। ਬਾਕੀ ਨਰਮਾਈ ਆ, ਠੰਡੀ ਧੀਰੀ ਆ ਕਰਮਾਂ ਵਾਲੀ। ਜਿੰਨਾ ਕੁ ਹੁਣ ਮੌਕੇ ਤਾਂ ਆਪਾਂ ਦੇਖ ਰਹੇ ਆ, ਉਹਦੀ ਆਪਾਂ ਸਿਫਤ ਸਲਾਹਤ ਕਰ ਸਕਦੇ ਆ। ਬਾਕੀ ਕੋਈ ਭਰਾ ਲੈ ਕੇ ਜਾਂਦਾ ਘਰੇ, ਠੀਕ ਆ ਜੀ, ਉਹ ਤੁਸੀਂ ਆਪਦੀ ਤਸੱਲੀ ਇੱਥੇ ਕਰ ਲਿਓ। ਹਰੇਕ ਭਰਾ ਦਾ ਥੱਲੇ ਬਹਿ ਕੇ ਦੋ ਜਣੇ ਆ ਜਾ ਜੇ, ਬਹਿ ਕੇ ਵਾਰੀ ਵਾਰੀ ਉੱਠ ਕੇ ਤਸੱਲੀ ਕਰ ਲਿਆ ਜੀ। ਤੇ ਇਹਦਾ ਵੀਰ ਕੁਲਦੀਪ ਕੀ ਲੈਣ ਦੇਣ ਰਹੂਗਾ ਅੱਜ?
ਲੈਣ ਦੇ ਜਿੰਨੇ ਮਰਜ਼ੀ ਵਾਲੀ 15,000 ਦੀ ਦੇ ਦਈਏ।
15 ਦੀ,
ਹਾਂ 1000 ਛੱਡ ਦਾਂਗੇ, 14,000 ਦੀ ਦੇ ਦਈਏ।
14 ਦੀ।
ਹਾਂ ਔਂਤਰਾਂ ਦਾ ਵੱਛੀ ਵਾਲਾ ਭਾਈ ਆ।
ਆਹ ਬਹੁਤੇ ਭਰਾ ਦੇ ਵੀਰ ਕੁਲਦੀਪ ਕਹਿ ਦਿੰਦੇ ਆ ਵੀਰ ਰੇਟ ਵੀ ਤੇਰੇ ਪਹਿਲਾਂ ਹੀ ਪੁੱਛੇ ਹੁੰਦੇ ਆ।
ਨਹੀਂ
ਮੈਂ ਤਾਂ ਉਹਨਾਂ ਨਾਲ ਵੀ ਤੈਨੂੰ ਕੁਲਦੀਪ ਵੀਰੇ ਆਪਾਂ ਕੋਈ ਰੇਟ ਪਹਿਲਾਂ ਪੁੱਛੇ ਆ?
ਨਾ ਨਾ ਨਾ
ਚਲੋ ਇੰਨੀ ਗੱਲ ਜ਼ਰੂਰ ਹੁੰਦੀ ਹੈ ਵੀ ਜਿੰਨਾ ਵੀ ਹੋ ਸਕਦਾ ਵੀ ਜਾਇਜ਼ ਕਰਕੇ ਦਈਏ। ਕਦੀ ਮੁੱਲ ਆਪ ਵਧਾ ਚੜਾ ਕੇ ਨਹੀਂ ਕਿਹਾ ਵੀ ਇਹਦਾ ਮੁੱਲ ਵੱਧ ਕਰ ਲਾ, ਤੂੰ ਘੱਟ ਕਹਿਣ ਡਿਆ ਹਨਾ।
ਨਾ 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 ਨਾ।
ਆਪਣਾ ਤਾਂ ਮਕਸਦ ਹੀ ਹੁੰਦਾ ਵੀ ਯਾਰ ਜਿੰਨਾ ਵੀ ਜਾਇਜ਼ ਦਿਓ।
ਹਾਂ ਬਸ ਬਸ ਜਾਇਜ਼ ਹੋਊ ਤੇ ਫਿਰ ਮਾਲ ਵਿਕੂਗਾ, ਤੇ ਜੇ ਆਪਾਂ ਇਹਦਾ ਹੀ 20 25 ਕਰ ਲਿਆ 25 ਤੇ ਫਿਰ ਕੌਣ ਲੂ ਤੜੀ ਗਾੜੀ ਆਪਣੇ ਨੂੰ ਜਾਣੀ 14,000 ਦੀ।
ਸੋ ਇਹ ਵੈੜ ਬਿਲਕੁਲ ਬਿਲਕੁਲ ਆ ਕਿੰਨੇ ਦੀ ਹੋ ਗਈ ਹੈ? 14 ਦੀ।
ਹਾਂ
ਲਓ ਵੀ 14,000 ਦੀ, ਠੀਕ ਆ ਜੀ।
ਸੋ ਅੱਗੇ ਇੱਕ ਤੁਹਾਨੂੰ ਇੱਕ ਹੋਰ ਵੈੜ ਦਿਖਾ ਦਿੰਨੇ ਆ, ਇਹ ਵੀ ਕਰਮਾਂ ਵਾਲੀ ਕ੍ਰੋਸ ਬਰੀਡ ਦੇ ਵਿੱਚ ਹੀ ਆ ਜਾਂਦੀ ਆ।
ਇਹ ਸੰਧੂ ਸਾਹਿਬ 7 ਮਹੀਨੇ ਦੇ ਗੱਭਣਾ।
ਇਹ ਕੁਲਦੀਪ ਕੀ ਵੀਰ ਦਾ? ਹਾਂਜੀ, ਤੇ ਆਹ ਥੋੜੇ ਪਿਛਲੇ ਨਿਸ਼ਾਨ ਇਹਦੇ ਹਨ, ਆ ਪਹਿਲੇ ਨਿਸ਼ਾਨ ਆ ਜਿਹੜੇ ਦੋਸਤੋ ਅੱਜ ਤੋਂ ਕੁਝ ਕੁ 5 ਸਾਲ ਪਹਿਲਾਂ ਲੰਪੀ ਸਕਿਨ ਆਈ ਸੀਗੀ ਬਿਮਾਰੀ, ਉਹਦੇ ਨਿਸ਼ਾਨ ਕਈਆਂ ਪਸ਼ੂਆਂ ਤੇ ਹੈਗੇ ਆ, ਉਹ ਤੁਸੀਂ ਸਾਹਮਣੇ ਦੇਖ ਰਹੇ ਜੀ।
ਹਾਂ, ਆ ਪਿਛਲੇ ਨਿਸ਼ਾਨ ਆ ਪਹਿਲੇ। ਹਾਂ, ਆ ਪਹਿਲੋਂ ਜਿਹੜੇ ਪਏ ਨਾ ਉਹ ਆਏ। ਹੂੰ।
ਪੁੱਠੇ ਪਾਠੇ ਦੀ ਬੜੀ ਚੌੜੀ ਆ, ਰਾਜੀ ਆ, ਫੁੱਲ ਵਜਨ ਵੇਟ ਆ, ਨਿੱਗਰ ਪਿੰਡੇ ਦੀ ਆ। ਤੇ ਇਹ ਵੀ ਕਰਮਾਂ ਵਾਲੀ ਆਂਦੀ ਕੁਛ ਨੀ ਗੀ ਆ, ਜਿਵੇਂ ਆਪਾਂ ਸਾਹਮਣੇ ਵੇਖ ਰਹੇ ਆ।
ਬਾਕੀ ਥਣ ਬਹੁਤ ਚੰਗਾ ਇਹਨੂੰ। ਹਾਂ, ਆਹੋ,
ਤੇ ਇਹਦੇ ਥੱਲੇ ਵੀਰ ਕੋਈ ਮਤਲਬ ਕਿ ਗੱਭਣ ਹੈ ਇਹ?
7 ਮਹੀਨੇ ਦੇ ਗੱਭਣ ਜੀ।
ਦੁੱਧੋਂ ਡਰਾਈ ਆ, ਦੁੱਧੋਂ ਛੱਡਤੀ ਆ।
ਹਾਂ, ਦੁੱਧ ਛੱਡਤੀ ਐ। ਹਾਂ, ਥਾਣ ਪਾਸ ਕਰਾ ਦੂਗੀ।
ਕੋਈ ਥਣ ਪਾਸ ਕਰਾ ਦੂ ਮਾੜਾ ਮੋਟਾ ਟਿੱਪਣ ਟੁੱਪਣ?
ਉਹ ਦਿੰਦੀ ਕਿਲੋ ਕਿਤੇ ਬੋਲਾ ਜਾਈ ਉਹਦਾ ਵਾ।
ਅੱਛਾ, ਬਸ ਟਿੱਪਣ ਟੁੱਪਣ ਆਪਦੀ ਤਸੱਲੀ ਕੋਈ ਕਰ ਸਕਦਾ ਆ।
ਹਾਂ, ਟਿੱਪਣ ਓਕੇ ਆ, ਟਿੱਪਣ ਜਿਹੜਾ ਮਰਜੀ ਟਿੱਪ ਲੈ ਨੂੰ।
ਠੀਕ ਆ। 6 ਮਹੀਨਿਆਂ ਦੀ ਪੂਰਿਆਂ ਦੀ, ਸੱਤਾਂ ਪੂਰਿਆਂ ਦੀ।
ਸੱਤਾਂ ਦੀ। ਹਾਂ,
ਗਾਂ ਦੂਜਾ ਕਿ ਤੀਜਾ?
ਤੀਜਾ ਸੂਆ ਸੂਗੀ।
ਲਓ ਵੀ ਗਾਂ ਤੀਜਾ ਸੂਬੇ ਵਾਸਤੇ ਦੋਸਤੋ ਇਹ ਗੱਭਣ ਆ, 7 ਮਹੀਨਿਆਂ ਦੀ ਆ। ਕੋਈ ਮੇਰਾ ਭਰਾ ਦਾ ਡਾਕਟਰ ਲਿਆ ਕੇ ਤੁਸੀਂ ਚੈੱਕ ਕਰਾ ਸਕਦੇ ਜੇ, ਜਾਂ ਜਿਹੜੇ ਡਾਕਟਰ ਤੋਂ ਪਿੱਛੋਂ ਚੈੱਕ ਹੋਈ ਆ ਉਸ ਡਾਕਟਰ ਦੇ ਨਾਲ ਗੱਲਬਾਤ ਕਰ ਸਕਦੇ ਜੇ। ਉਹ ਜਿਵੇਂ ਕਿਸੇ ਭਰਾ ਨੂੰ ਵੰਡ ਲੱਗਦੀ ਆ ਲਾ ਲਿਆ ਜੇ, ਠੀਕ ਆ। ਤੇ ਬਾਕੀ ਥਣ ਕਰਮ ਵਾਲੀ ਨੂੰ ਦੋਹਰਾ ਹੀ ਲੱਗਾ, ਰੁੱਗ ਰੁੱਗ ਦਾ ਹੀ ਥਣ ਆ, ਠੀਕ ਆ ਜੀ।
ਹਾਂ, ਤੇ ਬਹੁਤ ਚੰਗਾ।
ਆਹ ਕਰੋ ਚੈੱਕ। ਸੋ 7 ਮਹੀਨੇ ਤਕਰੀਬਨ 2 ਕੁ ਮਹੀਨੇ ਅੱਗੇ ਲੈਫਟ, 2 ਕੁ ਮਹੀਨੇ ਦਾ ਸਮਾਂ ਬਾਕੀ ਇਹਦਾ ਗਾਂ ਸੂਣ ਦਾ।
ਹਾਂ,
ਤੇ ਪਲੀ ਪਲੀਤੀ ਪੂਰੀ ਆ, ਜਿੰਨੀ ਵੀ ਤੁਸੀਂ ਵੇਖ ਰਹੇ ਜੇ ਬਿਲਕੁਲ ਫੁੱਲ ਵਜਨ ਵੇਟ ਦੇ ਵਿੱਚ, ਫੁੱਲ ਵਜਨਦਾਰ ਤੇ ਪਿੰਡੇ ਪੁੰਡੇ ਦੇ ਕਰਮਾਂ ਵਾਲੀ ਫੁੱਲ ਰਾਜੀ ਆ, ਠੀਕ ਆ ਜੀ। ਸੋ ਥਣ ਵੀ ਇੱਕੋ ਜਿਹੇ ਆ, ਨੋਕ ਵਾਲਾ ਥਣ ਆ, ਮੋਟਾ ਗੋਲ ਥਣ ਲੱਗਾ ਕਰਮਾਂ ਵਾਲੀ ਨੂੰ। ਸੋ 7 ਮਹੀਨਿਆਂ ਦੀ ਗੱਭਣ ਇਹ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ ਜੀ। ਸੀਲ ਸਾਊ ਠੰਡੀ ਧੀਰੀ ਆ, ਵੈਸੇ ਥਣਾਂ ਥੁਣਾਂ ਦੀ ਪੂਰੀ ਸਫਾਈ ਆ, ਕੋਈ ਥਣ ਦੇ ਉੱਪਰ ਕੋਈ ਨਿਸ਼ਾਨ ਨਹੀਂ, ਕੋਈ ਦਾਗ ਨਹੀਂ, ਠੀਕ ਆ ਜੀ।
ਸਫਾਈ ਸਫਾਈ ਓਕੇ ਹੋਊਗੀ, ਜਿਹਨੇ ਜਿਹੜਾ ਉਹ ਖੜੂਗਾ ਆਪਦੇ ਆਪ ਚੈੱਕ ਕਰਕੇ ਲੈ ਜੀ। ਹਾਂ,
ਕੋਈ ਕਟਿਆ ਫੜਿਆ ਨਹੀਂ ਕਿਸੇ ਪਾਸਿਓਂ, ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ।
ਥਾਂ ਤੇ ਮੱਝਾਂ ਵਾਲਾ ਲੱਗਾ।
ਹਾਂ ਲੈ ਵੀ ਕੁਲਦੀਪ ਬੋਲਦੇ ਵੀਰ, ਕਿੰਨੇ ਦੀ ਦੇ ਲੈ?
ਮੁੱਲ ਤੇ ਭਾਵੇਂ 27 28 ਕਰ ਲਈਏ।
ਹਾਂ
ਹਾਂ ਨਾ, 25,000 ਹੀ ਦੇਣੀ ਹੈ, 25,000 ਦੀ ਆ।
25,000
ਹਾਂ।
ਲਾਗੇ ਲੱਗ ਗਿਆ ਕੰਮ ਹੁਣ ਤੇ, ਬਸ ਬਸ ਇੱਥੇ ਕਰਨਾ।
ਹੂੰ
ਹਾਂ ਇੱਥੇ ਹੀ ਆ।
ਹਾਂ, ਚਲੋ ਹੋਰ 500 ਛੱਡ ਦਾਂਗੇ, 1000 ਛੱਡ ਦਾਂਗੇ, 24 ਦੇ ਦਾਂਗੇ।
24 ਦੀ। ਲਓ ਵੀ 24,000 ਦੀ ਕੁਲਦੀਪ ਵੀਰਾਂ ਦਾ ਵੀ ਦੇ ਦਿਆਂਗੇ।
ਹਾਂ
7 ਮਹੀਨੇ ਦੀ ਗੱਭਣ ਵੈੜਾ 24,000 ਦੀ, ਮੇਰਾ ਭਰਾ ਕਰ ਲਿਓ ਸੰਪਰਕ।
ਯਾ
ਇਹ ਅੱਜ ਵੈੜਾ ਇੱਕ ਝੋਟੀ ਸੀ ਕੋਲ ਤੇ ਨੰਬਰ 1 ਕਰ ਦਿਓ ਜੀ।
ਹਾਂ, ਆ ਜੇ ਉਧਰ ਜਿੰਨੇ ਮਰਜ਼ੀ ਬਣ ਜਾਣਾ, ਜੇ ਵੱਧ ਰਹੂਗੇ 35 ਦੀ ਜੋੜੀ ਦੇ ਦਾਂਗੇ ਵਾਲੀ।
ਹਾਂ ਇਹ ਆ ਜਿਹੜੀ ਤੋਕੜ ਆ ਜਿਹੜੀ ਆ ਆਪਣੇ ਕੋਲ ਜਿਹੜੀ ਹਨਾ, ਇਹ ਵੀ ਤੋਕੜ ਹੀ ਵੈੜ।
ਹੂੰ, ਆਹ 35 ਦੇ ਦਾਂਗੇ। ਆਹੋ, ਇਹ ਵੀ ਤੋਕੜੀ।
ਹਾਂ 6 ਕਿਲੋ ਉਹਦੇ ਥੱਲੇ ਦੁੱਧ, ਇਹਦੇ ਥੱਲੇ ਵੀ ਦੱਸਿਆ 7 ਕਿਲੋ।
ਹੂੰ, ਇਹ ਤੋਂ 7 ਕਿਲੋ, 8 ਹੀ ਉਹਦਾ 7 ਹੁਣ।
ਲਓ ਵੀ 13 ਕਿਲੋ ਦੁੱਧ ਬਣ ਗਿਆ ਇਹਨਾਂ ਥੱਲੇ।
ਹੂੰ, 35 ਜੋੜੀ, 35 ਚੋਂ 1000 ਛੱਡ ਦਾਂਗੇ, 34 ਦੇ ਦਾਂਗੇ ਜੋੜੀ।
ਤੇ 35,000 ਦੀ ਜੋੜੀ, 35,000 ਦੀ ਇਹ ਜੋੜੀ ਮਿਲ ਜੂਗੀ, 34 ਦੀ ਦੇ ਦਿੱਤੀ ਜਾਊਗੀ, ਠੀਕ ਹੈ ਜੀ। ਵੈਸੇ ਵੱਧ ਹੀ ਬਣਦਾ ਜਿਹੜਾ ਉਹਦਾ ਰੇਟ ਤੇ ਇਹਦਾ ਕਿਤੇ ਨਾ ਕਿਤੇ ਵੱਧ ਹੀ ਆ, ਚਲੋ ਉਹ ਡਿਸਕਾਊਂਟ ਹੋ ਜਾਊਗਾ ਜਿੰਨਾ ਕੋਈ 1500 2000 ਦਾ।
ਹੂੰ, ਆਹ ਹਾਂ,
ਤੇ ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ, ਠੀਕ ਹੈ ਜੀ। ਝੋਟੀ ਇੱਧਰ ਦਿਖਾਈ ਆ ਤੁਹਾਨੂੰ ਭਾਈ ਕਰਮਾਂ ਵਾਲੀ ਬਹੁਤ ਵਧੀਆ ਚੰਗੀ ਪਲੂਣ, ਪਹਿਲਾ ਸੂਆ ਸੂਈ, ਕੱਟਾ ਮਗਰਾ ਮੇਲ ਕਾਫ। ਸੋ 9 ਕਿਲੋ ਦੁੱਧ ਹਫਤੇ ਖੰਡ ਦੀ ਸੂਈ ਥੱਲੇ ਇਸ ਵਕਤ ਹਾਜ਼ਰ ਆ। ਕੱਦ ਵੱਡਾ, ਸਿੰਗਲ ਹੱਡੀ ਆ, ਬਾਕੀ ਸਫਾਈਆਂ ਸਫੂਈਆਂ ਝੋਟੀ ਨੂੰ ਬਹੁਤ। ਜਿਹੜੇ ਭਰਾ ਨੇ ਕਿ ਸ਼ੌਕੀਨ ਚੰਗੀ ਝੋਟੀ ਖਰੀਦਣੀ ਆ, ਖਰੀਦਦਾਰੀ ਤੁਸੀਂ ਕਰ ਸਕਦੇ ਜੀ, ਠੀਕ ਆ।
ਧਾਰਾ ਮਰਾ ਲਈ ਇਹਨੇ।
ਇੱਕ ਕੁਲਦੀਪ ਵੀਰੇ ਆਪਣੇ ਨੰਬਰ ਮੈਨੂੰ ਦੇ ਦੀ।
ਨੰਬਰ 9465133237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਇਹ ਅੱਜ ਨਗ ਸੀਗੇ, ਬਾਕੀ ਇੱਥੇ ਆਣ ਕੇ ਕਰੋ ਤਸੱਲੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।